ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਆਪਾਂ ਇਸ ਤਰ੍ਹਾਂ ਦੀ ਇਹ ਲਟਕਣ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਇਸ ਨੂੰ ਆਪਾਂ ਸ਼ਾਲ, ਸਟਾਲ, ਸਕਾਰਫ ਜਾਂ ਮਫਲਰ ਤੇ ਜਿਹੜਾ ਲਗਾ ਸਕਦੇ ਹਾਂ। ਕੋਈ ਵੀ ਜਿਹੜਾ ਆਪਾਂ ਇਹੋ ਜਿਹਾ ਪ੍ਰੋਜੈਕਟ ਬਣਾਇਆ ਹੋਊਗਾ ਜਿੱਥੇ ਆਪਾਂ ਨੂੰ ਲੱਗਦਾ ਹੋਊਗਾ ਬਈ ਇਸ ਤਰ੍ਹਾਂ ਆਪਾਂ ਲਟਕਣ ਲਗਾਉਣੇ ਆ, ਤੇ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਕੇ ਜਿਹੜਾ ਲਗਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨਾਂ ਨੂੰ ਬਣਾਉਣਾ। ਇਸ ਤਰ੍ਹਾਂ ਆਪਾਂ ਜਿਹੜੇ ਵੀ ਕਲਰ ਦੇ ਲਟਕਣ ਬਣਾਉਣੇ ਹੋਣਗੇ, ਲਟਕਣ ਕਹਿ ਲਓ ਜਾਂ ਟਸਲ ਕਹਿ ਲਓ, ਜਿਹੜੇ ਵੀ ਆਪਾਂ ਕਲਰ ਦੇ ਬਣਾਉਣੇ ਹੋਣਗੇ ਤੇ ਉਹ ਕਲਰ ਦੀ ਆਪਾਂ ਪੱਛਮ ਲੈ ਲੈਣੀ ਹੈ। ਤਾਂ ਇਸ ਤਰ੍ਹਾਂ ਆਪਾਂ ਉਂਗਲਾਂ ਤੇ ਜਿਹੜਾ ਲਪੇਟਣਾ ਇਹਨੂੰ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਬਹੁਤ ਹੀ ਸੌਖਾ ਤਰੀਕਾ ਤੇ ਬਹੁਤ ਹੀ ਆਪਾਂ ਜਲਦੀ ਜਿਹੜੇ ਲਟਕਣ ਤਿਆਰ ਕਰ ਸਕਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਥ੍ਰੈਡ ਨੂੰ ਜਿਹੜਾ ਕੱਟ ਲੈਣਾ। ਇਸ ਤਰ੍ਹਾਂ ਕਰਕੇ ਕੱਟ ਲੈਣਾ। ਹੁਣ ਇਹ ਥ੍ਰੈਡ ਨੂੰ ਆਪਾਂ ਇਸ ਤਰ੍ਹਾਂ ਇੱਥੋਂ ਦੀ ਕੱਢ ਕੇ ਆਪਾਂ ਇਸ ਤਰ੍ਹਾਂ, ਜਿਵੇਂ ਆਪਣਾ ਇਹ ਥ੍ਰੈਡ ਹੈ, ਜਦੋਂ ਆਪਾਂ ਕਿਸੇ ਚੀਜ਼ ਨਾਲ ਇਹਨੂੰ ਅਟੈਚ ਕਰਨਾ ਹੋਊਗਾ ਤਾਂ ਆਪਾਂ ਨੂੰ ਆਸਾਨੀ ਹੋਊਗੀ। ਇਹਦੇ ਲਈ ਆਪਾਂ ਇਹ ਥ੍ਰੈਡ ਰੱਖਿਆ ਹੋਇਆ। ਇਸ ਤਰ੍ਹਾਂ ਆਪਾਂ ਥ੍ਰੈਡ ਰੱਖ ਲੈਣਾ। ਹੁਣ ਆਪਾਂ ਇਹਦੀ ਨੋਟ ਲਗਾ ਦਿਆਂਗੇ ਉੱਪਰ, ਇਸ ਤਰ੍ਹਾਂ ਨੋਟ ਲਗਾ ਲਾਂਗੇ ਇਹਦੀ।
ਇਸ ਤਰ੍ਹਾਂ ਨੋਟ ਲੱਗ ਗਈ। ਤਾਂ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਉਤਾਰ ਲੈਣਾ ਇਸ ਤਰ੍ਹਾਂ ਉਂਗਲਾਂ ਤੋਂ। ਹੁਣ ਆਪਾਂ ਇਹਨੂੰ ਇੱਥੇ ਇਸ ਤਰ੍ਹਾਂ ਰੱਖਾਂਗੇ ਤੇ ਇੱਕ ਥ੍ਰੈਡ ਹੋਰ ਲਵਾਂਗੇ ਇਸ ਤਰ੍ਹਾਂ, ਥੋੜ੍ਹਾ ਜਿਹਾ ਲੰਬਾ ਇਸ ਤਰ੍ਹਾਂ ਥ੍ਰੈਡ ਕੱਟ ਲਾਂਗੇ। ਹੁਣ ਆਪਾਂ ਉੱਪਰ ਇਸ ਤਰ੍ਹਾਂ ਲਪੇਟਣਾ ਇਹਨੂੰ ਥ੍ਰੈਡ ਨੂੰ, ਇੰਨਾ ਰੱਖ ਲੈਣਾ ਆਪਾਂ ਲੰਬਾਈ 'ਚ ਇਸਨੂੰ ਇਸ ਤਰ੍ਹਾਂ ਕਰਕੇ, ਤਾਂ ਜੋ ਜਦੋਂ ਆਪਾਂ ਬਾਅਦ ਵਿੱਚ ਕੱਟ ਗਏ ਤਾਂ ਇਹ ਜਿਹੜਾ ਛੋਟਾ ਨਾ ਰਹੇ ਥ੍ਰੈਡ, ਥੋੜ੍ਹਾ ਜਿਹਾ ਇਸ ਤੋਂ ਵੱਡਾ ਰੱਖ ਲੈਣਾ ਇਸ ਤਰ੍ਹਾਂ। ਤਾਂ ਫਿਰ ਆਪਾਂ ਉੱਪਰ ਇਸ ਤਰ੍ਹਾਂ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ ਤਾਂ ਇਹਨੂੰ ਲਪੇਟਣਾ ਇਸ ਤਰ੍ਹਾਂ। 5-6 ਵਾਰ ਇਹਨੂੰ ਇਸ ਤਰ੍ਹਾਂ ਲਪੇਟ ਕੇ ਇਸ ਤਰ੍ਹਾਂ ਤਾਂ ਨੋਟ ਲਗਾਉਣੀ ਆਪਾਂ ਜਿਹੜਾ ਥ੍ਰੈਡ ਛੱਡਿਆ ਹੋਇਆ, ਇਸ ਤਰ੍ਹਾਂ ਕਰਕੇ ਨੋਟ ਲਗਾ ਲੈਣੀ ਹੈ। ਪੂਰਾ ਪੱਕਾ ਕਰ ਲੈਣਾ ਇਹਨੂੰ ਆਪਾਂ ਇਸ ਤਰ੍ਹਾਂ। ਫਿਰ ਇੱਕ ਵਾਰ ਆਪਾਂ ਹੋਰ ਨੋਟ ਲਗਾ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਤਾਂ ਆਪਾਂ ਨੋਟ ਲਗਾ ਕੇ ਇਹਨੂੰ ਜਿਹੜਾ ਪੂਰਾ ਪੱਕਾ ਕਰ ਲਿਆ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਉੱਪਰਲਾ ਥ੍ਰੈਡ ਹੈ ਇਹ, ਇੱਥੇ ਵੀ ਆਪਾਂ 2-3 ਵਾਰ ਇਸ ਤਰ੍ਹਾਂ ਨੋਟ ਲਗਾ ਲੈਣੀ ਹੈ, ਪੂਰਾ ਪੱਕਾ ਕਰ ਲੈਣਾ ਇਹ ਵੀ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਤਾਂ ਇਹ ਥ੍ਰੈਡ ਹੋ ਗਿਆ ਆਪਣਾ। ਜਦੋਂ ਆਪਾਂ ਕਿਸੇ ਚੀਜ਼ ਨਾਲ ਇਹਨੂੰ ਅਟੈਚ ਕਰਨਾ ਤਾਂ ਫਿਰ ਆਪਾਂ ਨੂੰ ਆਸਾਨੀ ਹੋ ਜੂਗੀ, ਇਹ ਥ੍ਰੈਡ ਨੂੰ ਆਪਾਂ ਅਟੈਚ ਕਰ ਲਵਾਂਗੇ। ਤਾਂ ਹੁਣ ਆਪਾਂ ਜਿਹੜੇ ਇਹ ਥ੍ਰੈਡ ਹੈ ਇਹਨਾਂ ਨੂੰ ਇਸ ਤਰ੍ਹਾਂ ਬਰਾਬਰ ਕਰਕੇ ਜਿਹੜਾ ਕੱਟ ਲੈਣਾ ਇਸ ਤਰ੍ਹਾਂ। ਹਰੇਕ ਥ੍ਰੈਡ ਨੂੰ ਕੱਟ ਲੈਣਾ ਆਪਾਂ ਇਸ ਤਰ੍ਹਾਂ। ਹੁਣ ਆਪਾਂ ਇੱਕੋ ਜਿਹਾ ਕਰਨਾ ਇਹਨੂੰ। ਜੇਕਰ ਆਪਣਾ ਕੋਈ ਇਸ ਤਰ੍ਹਾਂ ਧਾਗਾ ਵੱਡਾ ਛੋਟਾ ਤਾਂ ਉਹਨਾਂ ਨੂੰ ਆਪਾਂ ਕੱਟ ਲੈਣਾ।
ਇਸ ਤਰ੍ਹਾਂ ਕਰਕੇ। ਲਓ ਜੀ, ਲਟਕਣ ਆ ਜਿਹੜਾ ਆਪਣਾ ਟਸਲ ਤਿਆਰ ਹੈ। ਕਿਸੇ ਵੀ ਚੀਜ਼ ਤੇ ਆਪਾਂ ਇਹਨੂੰ ਜਿਹੜਾ ਅਟੈਚ ਆ ਕਰ ਸਕਦੇ ਹਾਂ। ਜੇਕਰ ਤੁਸੀਂ ਇਹਦੇ ਵਿੱਚ ਮੋਤੀ ਪਾਉਣੇ ਆ, ਜਿਹੜੇ ਆਪਣੇ ਥ੍ਰੈਡ ਹੈ, ਤਾਂ ਮੋਤੀ ਵੀ ਪਾ ਸਕਦੇ ਆ। ਬਹੁਤ ਹੀ ਸੌਖੇ ਤਰੀਕੇ ਨਾਲ ਵੱਡਾ ਛੋਟਾ ਜਿਹੜਾ ਤੁਸੀਂ ਜਿੰਨਾ ਬਣਾਉਣਾ ਹੋਊਗਾ, ਇਹਨੂੰ ਵੱਡਾ ਛੋਟਾ ਬਣਾ ਸਕਦੇ ਆ। ਤਾਂ ਜਿਹੜੇ ਲਟਕਣ ਆਪਣੇ ਬਣ ਕੇ ਤਿਆਰ ਹੈ। ਬਹੁਤ ਹੀ ਸੌਖਾ ਤਰੀਕਾ, ਸਿਰਫ ਆਪਾਂ ਨੂੰ ਜਿਹੜੀ ਪਾਛਮ ਤੇ ਕੈਂਚੀ ਦੀ ਜ਼ਰੂਰਤ ਹੁੰਦੀ ਹੈ, ਤਾਂ ਜਿਹੜੇ ਆਪਣੇ ਲਟਕਣ ਬਣ ਕੇ ਇਸ ਤਰ੍ਹਾਂ ਤਿਆਰ ਹੋ ਜਾਂਦੀ ਹੈ। ਤੁਹਾਨੂੰ ਜਿਹੜਾ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।